ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਜੋ, ਤੁਹਾਨੂੰ ਅੱਜ ਆਪਾਂ ਲੈ ਕੇ ਚੱਲਦੇ ਹਾਂ ਮੋਗੇ ਸ਼ਹਿਰ ਦੇ ਬੱਸ ਅੱਡੇ ਅੰਦਰ, ਤੁਹਾਨੂੰ ਦਿਖਾਉਣੇ ਆ ਆਪਣੇ ਬੱਸ ਅੱਡਾ।
ਸਾਰੇ ਯਾਤਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਹਰਿਦੁਆਰ ਤੋਂ ਫਿਰੋਜ਼ਪੁਰ ਆਉਣ ਵਾਲੀ।
ਹਾਂਜੀ ਦੋਸਤੋ, ਇਹ ਆਪਣੇ ਮੋਗੇ ਸ਼ਹਿਰ ਦਾ ਗੁਰੂ ਨਾਨਕ ਕਾਲਜ ਆ ਜੀ। ਦੇਖੋ, ਬਹੁਤ ਵਧੀਆ ਬਣਾਇਆ ਹੋਇਆ, ਸ਼ਾਨਦਾਰ ਹੈ। ਇਹਦੇ ਅੰਦਰ ਗਰਾਊਂਡ ਬਣੀ ਵੀ ਆ। ਤੁਹਾਨੂੰ ਅਸੀਂ ਗਰਾਊਂਡ ਵੀ ਦਿਖਾਵਾਂਗੇ, ਤੁਹਾਨੂੰ ਅਸੀਂ ਕਾਲਜ ਵੀ ਦਿਖਾਵਾਂਗੇ। ਹਾਂਜੀ ਦੋਸਤੋ, ਇਹ ਗੁਰੂ ਨਾਨਕ ਕਾਲਜ ਦੀ ਬਾਹਰਲੀ ਗਰਾਊਂਡ ਹੈ ਜੀ। ਦੇਖੋ, ਇੱਥੇ ਗਰਾਊਂਡ ਬਹੁਤ ਵੱਡੀ ਆ ਤੇ ਬੱਚੇ ਵਾਲੀਬਾਲ ਖੇਡਦੇ ਆ, ਕ੍ਰਿਕਟ ਖੇਡਦੇ ਆ ਤੇ ਸੈਰ ਵੀ ਕਰਦੇ ਆ। ਵੇਖੋ ਬੱਚੇ ਕਿਵੇਂ ਭੱਜੇ ਫਿਰਦੇ ਆ, ਇੱਧਰ ਬੱਚੇ ਖੇਡੀ ਜਾਂਦੇ ਆ। ਸ਼ਾਨਦਾਰ ਆ, ਬਹੁਤ ਵਧੀਆ ਗਰਾਊਂਡ ਆ ਇਹ। ਵੇਖੋ, ਝੂਲੇ ਵੀ ਲੱਗੇ ਆ ਜੀ ਤੇ ਬੱਚੇ ਵਾਲੀਬਾਲ ਵੀ ਖੇਡਦੇ ਆ, ਕ੍ਰਿਕਟ ਵੀ ਖੇਡਦੇ ਆ, ਚਿੜੀ ਬੱਲਾ ਵੀ ਖੇਡਦੇ ਆ। ਵੀ ਗਰਾਊਂਡ ਬਹੁਤ ਵੱਡੀ ਆ ਆਪਣੇ ਮੋਗੇ ਸ਼ਹਿਰ ਦੇ ਵਿੱਚ, ਗੁਰੂ ਨਾਨਕ ਕਾਲਜ ਆ, ਬਹੁਤ ਵੱਡੀ ਗਰਾਊਂਡ ਆ। ਇੱਥੇ ਬੱਚੇ ਭੱਜਦੇ ਵੀ, ਵਾਰਮ ਅਪ ਕਰਦੇ ਆ। ਦੇਖੋ, ਖੇਡੀ ਜਾਂਦੇ, ਬਹੁਤ ਸ਼ਾਨਦਾਰ ਆ। ਹਰੇਵਾਈ ਪੂਰੀ, ਪੌਦੇ ਪੌਦੇ ਲੱਗੇ ਆ ਜੀ, ਬੂਟੇ ਲੱਗੇ ਆ, ਸ਼ਾਨਦਾਰ ਆ, ਬਹੁਤ ਵਧੀਆ। ਹਾਂਜੀ, ਇਹ ਆਪਣੇ ਨੇਚਰ ਪਾਰਕ ਆ ਜੀ। ਇੱਥੇ ਵੀ ਵਾਰਮ ਅਪ ਕਰਦੇ ਆ, ਇੱਥੇ ਸੈਰ ਵਗੈਰਾ ਕਰਦੇ ਆ। ਝੂਲੇ ਆ ਬੱਚਿਆਂ ਦੇ ਇੱਥੇ, ਇੱਥੇ ਲੋਕ ਬਹਿੰਦੇ ਆ। ਵੇਖੋ ਉਧਰ ਮੁੰਡੇ ਕਿਵੇਂ ਬੈਠੇ ਆ, ਵਧੀਆ ਸ਼ਾਨਦਾਰ। ਜੋ ਫ੍ਰੀ ਟਾਈਮ ਹੁੰਦੇ ਆ ਔਰ ਇੱਥੇ ਬਹਿ ਜਾਂਦੇ ਆ ਕੇ। ਹਾਂਜੀ, ਆ ਦੇਖੋ ਜੀ, ਝੂਲੇ ਵੀ ਲੱਗੇ ਨੇ ਤੇ ਇੱਥੇ ਮੁੰਡੇ ਕੁੜੀਆਂ ਸੈਰ ਵੀ ਕਰਦੇ ਆ, ਵਾਰਮ ਅਪ ਕਰਦੇ ਆ। ਇੱਥੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਪਾਣੀ ਵਾਲਾ ਵੱਡ ਵੱਡਾ ਟੈਂਕਰ ਲੱਗਿਆ, ਵਾਟਰ ਬਾਕਸ ਲੱਗਿਆ ਹੋਇਆ ਵਾ, ਪਾਰਕਿੰਗ ਬਣੀ ਆ ਬੈਠਣ ਵਾਸਤੇ, ਘਾਹ ਘੂ ਲੱਗਿਆ ਵਾ। ਬਹੁਤ ਵਧੀਆ ਸ਼ਾਨਦਾਰ ਇੱਥੇ ਤਰੀਕੇ ਨਾਲ ਸਫਾਈ।